ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸੋ ਇੱਕ ਬਹੁਤ ਵੱਡਾ ਉਪਰਾਲਾ ਨਵੇਂ ਮੁੰਡਿਆਂ ਦੇ ਲਈ ਕੀਤਾ ਗਿਆ। ਸੋ ਆਹ ਤੁਸੀਂ ਸਾਹਮਣੇ ਜੋ ਖੇਡ ਗਰਾਊਂਡ ਦੇਖ ਰਹੇ ਹੋ ਪਿੰਡ ਧਾਂਦਰਾ, ਜਿੱਥੇ ਸੰਗਰੂਰ ਕਬੱਡੀ ਲੀਗ ਚੱਲ ਰਹੀ ਹੈ ਅਤੇ ਸੰਗਰੂਰ ਕਬੱਡੀ ਲੀਗ ਦਾ ਇਹ ਦੂਜਾ ਟੂਰਨਾਮੈਂਟ ਪਿੰਡ ਧਾਂਦਰੇ ਪ੍ਰਾਈਮ ਵੀਜ਼ਾ ਐਡਵਾਈਜ਼ਰ ਵਾਲੇ ਭਰਾਵਾਂ ਨੇ ਜਿਹੜਾ ਆਪਣੇ ਵੀਰਾਂ ਦੇ ਨਾਲ ਮਿਲ ਕੇ ਸੋ ਕਰਵਾਇਆ। ਇਹ ਲੀਗ ਦੇ ਜੋ ਸਾਡੇ ਮੇਨ ਭਰਾ ਨੇ, ਜਿਨ੍ਹਾਂ ਦੀ ਬਦੌਲਤ ਇਹ ਸ਼ੁਰੂਆਤ ਹੋਈ ਹੈ, ਬਬਲੂ ਜੱਖਲਾਂ ਹੋਰੀ ਅਤੇ ਸੀਪਾ ਯੂ ਐਸ ਏ, ਜੱਸਾ ਆਸਟ੍ਰੇਲੀਆ ਅਤੇ ਸਾਰੇ ਸਾਡੇ ਜੋ ਜਸ਼ਨ ਮਹਿਲਾ ਹੋਰੀ ਅਤੇ ਆਪਣਾ ਜੈਲਦਾਰ ਵੀਰ ਹੋਰੀ, ਸੱਤੇ ਝਨੇੜੀ, ਡੈਣੀ ਦੜਬਾ ਜੀ, ਉਹ ਵੀ ਮੇਨ ਪ੍ਰਬੰਧਕ ਨੇ ਇਸ ਲੀਗ ਦੇ। ਸੋ ਬਹੁਤ ਚੰਗਾ ਉਪਰਾਲਾ, ਜਮੀ ਬਿਲਕੁਲ ਨਵੇਂ ਮੁੰਡੇ, ਸੋ ਪੈਂਤੀ ਸਾਲ ਤੋਂ ਘੱਟ ਵਾਲੇ ਮੁੰਡੇ ਆ ਸਾਰੇ। ਸੋ ਸ਼ੁਰੂਆਤ ਹੋਈ, ਬਹੁਤ ਸੋਹਣੇ ਮੈਚ ਹੋਏ। ਸੋ ਬਾਬਾ ਜੀ ਤੋਂ ਅਰਦਾਸ ਕਰਵਾਈ ਗਈ। ਸ਼ੁਰੂ ਹੋਣ ਤੋਂ ਪਹਿਲਾਂ ਕੋਈ ਵੀ ਆਪਾਂ ਆਪਣੇ ਘਰ ਦੇ ਵਿੱਚ ਵੀ ਜਾਂ ਆਪਾਂ ਸਾਂਝਾ ਕੰਮ ਕਰਦੇ ਹਾਂ ਤਾਂ ਗੁਰੂ ਮਹਾਰਾਜ ਦਾ ਆਪਾਂ ਓਟ ਆਸਰਾ ਲੈਂਦੇ ਹਾਂ। ਸੋ ਬਹੁਤ ਸੋਹਣੇ ਬਈ ਮੈਚ ਹੋਏ, ਬਰਾਬਰ ਦੇ ਪਲੇਅਰ ਸੀ, ਇੱਕੋ ਜਿਹੀਆਂ ਉਮਰਾਂ ਸੀ, ਸੋ ਇੱਕੋ ਜਿਹੇ ਵਜਨ ਸੀ, ਐਨ ਆਨੰਦ ਆਇਆ। ਜਿੰਨੇ ਮੈਚ ਹੋਏ ਸਾਰੇ ਅੱਧੇ ਅੱਧੇ 'ਤੇ ਹੋਏ ਅਤੇ ਬਹੁਤ ਇਹਦਾ ਮਤਲਬ ਆਪਣੇ ਹਿਸਾਬ 'ਚ ਹੀ ਬਜਟ ਆ ਇਹਦਾ, ਕੋਈ ਜ਼ਿਆਦਾ ਮਹਿੰਗਾ ਨਹੀਂ ਕੋਈ ਸਿਸਟਮ ਹੈਗਾ। ਸੋਲਾਂ ਟੀਮਾਂ ਨੇ, ਇੱਕ ਲੱਖ ਦਸ ਕੁ ਹਜ਼ਾਰ ਇਹਦਾ ਬਜਟ ਆ, ਜਿਸ ਦੇ ਵਿੱਚ ਪਲੇਅਰਾਂ ਦਾ ਪਾਰਟੀਸਪੇਟ, ਇਨਾਮ ਅਤੇ ਕਮੈਂਟੇਟਰ, ਰੈਫਰੀ ਲਾਈਵ ਹੈ ਨਾ, ਸੋ ਸਾਰਾ ਸਿਸਟਮ ਆ ਜਾਂਦਾ। ਜੇ ਕਿਸੇ ਵੀਰ ਭਰਾ ਨੇ ਆਪਣੇ ਪਿੰਡ ਦੇ ਵਿੱਚ ਲੀਗ ਕਰਵਾਉਣੀ ਹੋਵੇ ਤਾਂ ਸਾਡੇ ਪ੍ਰਬੰਧਕਾਂ ਦੇ ਨਾਲ ਸਾਡੇ ਸਤਿਗੁਰ ਝਨੇੜੀ ਹੋਰੀ, ਡੈਣੀ ਦੜਬਾ ਜੀ ਅਤੇ ਹੋਰ ਜਿਹੜੇ ਵੀਰ ਨੇ ਸਾਡੇ, ਉਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹੋ ਧਾਂਦਰੇ ਦੇ ਚੋਬਰ ਜੋ ਕਲੇਕਰਾਂ ਨਾਲ ਦੇ, ਪ੍ਰੀਤ ਢੀਂਡਸੇ ਦੇ ਯਾਰ ਨਹੀਂ ਹੋਰ ਕਿਸੇ ਨਾਲ ਦੇ।
ਸੋ ਆਹ ਬਾਈ ਦਾ ਗਾਣਾ ਬੜਾ ਘੈਂਟ ਗਾਇਆ ਨੇ, ਸੁਣਦੇ ਹਾਂ ਜੋ।
ਹੋ ਜਿਹਦੀ ਪੱਕੀ ਆ ਜ਼ਬਾਨ ਸਾਡੀ ਤੂਤ ਦੀ ਤਰ੍ਹਾਂ, ਹਾਂ ਪੱਕੀ ਆ ਜ਼ਬਾਨ ਸਾਡੀ ਤੂਤ ਦੀ ਤਰ੍ਹਾਂ, ਹੋ ਜਾਣੀ ਨਾਲ ਟਹਿਣ ਜਿਵੇਂ ਢੱਲ ਗੋਰੀਏ। ਹੋ ਯਾਰੀ ਜੱਟ ਦੀ, ਹੋ ਯਾਰੀ ਜੱਟ ਦੀ ਰਕਾਨੇ ਦੇ ਕੇ ਆ ਕੇ ਧਾਂਦਰੇ ਨੀ ਫੱਟੇ ਚ ਕੱਢੇ ਕਿੱਲ ਵਰਗੀ। ਹੋ ਏਰੀਏ ਚ ਠੁੱਕ ਕਿਹੜਾ।
ਹੁੰਦੀ ਸੀ, ਉਹ ਆਹ ਟਾਈਮ ਨੂੰ ਕਬੱਡੀ ਸਮਾਪਤ ਹੋ ਜਾਂਦੀ ਸੀ। ਤੁਸੀਂ ਵੀ ਦਿਨੇ ਦਿਨੇ ਘਰੇ ਚਲੇ ਜਾਂਦੇ ਸੀਗੇ ਤੇ ਖਿਡਾਰੀ ਵੀ ਟਾਈਮ ਨਾਲ ਆਪਣੇ ਘਰੇ ਜਾਂਦੇ ਸੀਗੇ। ਜੇ ਅੱਜ ਆਹ ਉਪਰਾਲਾ ਚੰਗਾ ਲੱਗਿਆ, ਇੱਕ ਦੇ ਧਾਂਦਰੇ ਦੇ ਨਾਂ ਤੇ, ਇੱਕ ਸਾਡੀ ਸੰਗਰੂਰ ਕਬੱਡੀ ਲੀਗ ਦੇ ਨਾਂ ਤੇ, ਜ਼ੋਰ ਨਾਲ ਤਾੜੀਆਂ ਮਾਰਦਾ ਮੇਰੇ ਪੰਜਾਬੀ ਵੀਰੋ।
ਸਾਡੇ ਆਸਰਾ ਵੈਲਫੇਅਰ ਫਾਊਂਡੇਸ਼ਨ ਧੂਰੀ ਵੱਲੋਂ ਕੱਪ ਕਰਵਾਇਆ ਗਿਆਗਾ ਪ੍ਰੀਤ ਢੀਂਡਸਾ।
ਸੋ ਜਿਸ ਲੀਗ ਵਿੱਚ ਸ਼ੇਰੋਂ ਦੀ ਟੀਮ ਫਸਟ ਰਹੀ ਹੈ, ਅਣਦਾਣੇ ਦੀ ਟੀਮ ਸੈਕਿੰਡ ਰਹੀ ਹੈ। ਬੈਸਟ ਰੇਡਰ ਰਿਹਾ ਸੀ ਰਾਮ ਸ਼ੇਰੋਂ ਅਤੇ ਜਾਫੀ ਰਿਹਾ ਸੀ ਆਪਣਾ ਸੋਨੂ ਅਣਦਾਣਾ। ਬਹੁਤ ਸੋਹਣੇ ਬਈ ਮੈਚ ਹੋਏ, ਪੂਰਾ ਆਨੰਦ ਆਇਆ। Kabaddi triple zero one dot com 'ਤੇ ਸਾਰੇ ਲੀਗ ਦੇ ਮੈਚ ਲਾਈਵ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।